ਹੱਦ ਹੋ ਗਈ ਯਾਰ, ਸਟੇਜ ਤੇ ਖੜੋਤੀ ਐ ਤੇ ਐਡੇ ਮੀਡੀਆ ਦੇ ਸਾਹਮਣੇ ਖੜੋਤੀ ਐ, ਇੰਨੀਆਂ ਫੋਟੋਆਂ ਖਿੱਚੀਆਂ ਜਾਂਦੀਆਂ, ਵੀਡੀਓ ਬਣੀ ਜਾਂਦੀਆਂ, ਤੇ ਮਾਂ ਦੀ ਧੀ ਘਰੋਂ ਕੱਪੜੇ ਪਾ ਕੇ ਆਈ ਹੈ ਤੇ ਥੱਲੇ ਕੁਝ ਪਾ ਕੇ ਨਹੀਂ ਆਈ, ਤੇ ਇਹੋ ਜਿਹੀ ਵੀਡੀਓ ਬਣੀ ਹੈ। ਤੇ ਬੇਸ਼ਰਮੀ ਦੀ ਹੱਦ ਵੇਖ ਲਓ, ਡੁੱਬ ਕੇ ਮਰਨ ਵਾਲੀ ਗੱਲਬਾਤ ਹੋ ਗਈ, ਵੀਡੀਓ ਬਣ ਗਈ। ਤੇ ਫਿਰ ਬਾਅਦ ਚ ਵੀਡੀਓ ਇੰਨੀ ਵਾਇਰਲ ਹੋ ਰਹੀ ਹੈ, ਵਾਇਰਲ ਹੋ ਰਹੀ ਹੈ ਵੀਡੀਓ ਤੇ ਟ੍ਰੈਂਡਿੰਗ 'ਚ ਚੱਲ ਰਹੀ ਹੈ। ਉਧਰੋਂ ਦਿਲਜੀਤ ਦਾ ਸ਼ੋਅ ਤੇ ਉਹਦਾ ਗਾਣਾ ਟ੍ਰੈਂਡਿੰਗ 'ਚ ਚੱਲਦਾ ਇੰਸਟਾਗ੍ਰਾਮ ਤੇ, ਉਧਰੋਂ ਇਹਦੀ ਵੀਡੀਓ ਵਾਇਰਲ ਹੋਈ ਹੈ ਜਿਹੜੀ, ਉਹ ਟ੍ਰੈਂਡਿੰਗ 'ਚ ਚੱਲ ਰਹੀ ਹੈ। ਤੇ ਸ਼ਰਮ ਨਾਂ ਦੀ ਕੋਈ ਚੀਜ਼ ਹੀ ਨਹੀਂ ਗੀ। ਬਸ ਚਿੱਤੜ ਵਿਖਾ ਕੇ ਤੇ ਉਹ ਖੁਸ਼ ਹੋਈ ਜਾਂਦੀ ਹੈ, ਉਲਟਾ ਫਿਰ ਸਟੇਟਮੈਂਟ ਦੇਈ ਜਾਂਦੀ ਹੈ ਦੂਜੀ ਵੀਡੀਓ 'ਚ ਕਿ ਇਹ ਦੱਸੋ ਵੀ ਚੱਡੀ ਕਿਹੜੇ ਰੰਗ ਦੀ ਪਾਈ ਹੈ। ਬਸ ਯਾਰ, ਬੇੜਾ ਗਰਕ ਹੋ ਗਿਆ, ਇਸ ਤੋਂ ਵੱਧ ਹੋਰ ਕੁਝ ਨਹੀਂ ਹੋ ਸਕਦਾ ਬਸ। ਇਹਨੂੰ ਵੇਖ ਕੇ ਤੇ ਹੁਣ ਜਿਹੜੀਆਂ ਅੱਗੇ ਇਹ ਕੰਮ ਚੱਲਦਾ ਸੀਗਾ, ਕੱਪੜੇ ਪਾ ਕੇ ਵਿਖਾਉਂਦੀਆਂ ਸੀ, ਹੁਣ ਉਹਨਾਂ ਨੂੰ ਇਹ ਵੀ ਪਤਾ ਲੱਗ ਜਾਣਾ ਵੀ ਹੁਣ ਤਾਂ ਇਸ ਤਰ੍ਹਾਂ ਹੋਰ ਜ਼ਿਆਦਾ ਟ੍ਰੈਂਡਿੰਗ 'ਚ ਆਉਂਦਾ, ਲਾਹ ਕੇ ਕੱਪੜੇ ਵੀ ਚੱਲ ਜਾਂਦਾ ਕੰਮ, ਤੇ ਉਹ ਵੀ ਮੀਡੀਆ ਦੇ ਸਾਹਮਣੇ ਚੱਲੋ ਤੇ ਜ਼ਿਆਦਾ ਟ੍ਰੈਂਡਿੰਗ 'ਚ ਚੱਲਦਾ ਕੰਮ, ਵਾਇਰਲ ਹੋ ਜਾਂਦੀ ਵੀਡੀਓ ਜਦੋਂ। ਬਸ ਯਾਰ, ਕਹਿੰਦੇ ਨਾ ਕਲਯੁੱਗ, ਕਲਯੁੱਗ ਦੀ ਨਿਸ਼ਾਨੀਆਂ ਹੋਰ ਕੀ ਹੁੰਦੀਆਂ ਬਈ? ਕਲਯੁੱਗ ਦੀਆਂ ਨਿਸ਼ਾਨੀਆਂ ਹੀ ਇਹ ਹੈ ਦੋਸਤੋ। ਤੇ ਇਹ ਤਾਂ ਰੱਬ ਬਚਾਵੇ ਤਾਂ ਬਚਾਵੇ, ਬਾਕੀ ਹੁਣ ਆਪਣੇ ਵਰਗਿਆਂ ਦੇ ਜਾਂ ਕਿਸੇ ਹੋਰ ਬੰਦੇ ਦੇ ਹੱਥ ਵੱਸ ਨਹੀਂ ਹੈਗਾ ਵੀ ਇਹਨਾਂ ਨੂੰ ਰੋਕ ਲਓ। ਬੰਦਿਆਂ ਨੂੰ ਰੋਕ ਸਕਦੇ ਆ, ਪਰ ਇਹਨਾਂ ਨੂੰ ਨਹੀਂ। ਇਹਨਾਂ ਦੇ ਹੱਥ ਬਈ ਜਿਹੜਾ ਕੁਝ ਆ ਗਿਆ ਹੁਣ, ਇਹ ਤਾਂ ਹੁਣ ਰੱਬ ਹੀ ਬਚਾਵੇ। ਕਮੈਂਟ ਕਰਕੇ ਦੱਸਿਆ ਜੇ ਵੀ ਇਹੋ ਜਿਹੀਆਂ ਹਰਕਤਾਂ ਜਦੋਂ ਹੋਣ ਲੱਗ ਜਾਣ, ਇਹੋ ਜਿਹੀਆਂ ਚੀਜ਼ਾਂ ਬਣਨ ਲੱਗ ਜਾਣ, ਵੀਡੀਓ ਬਣਨ ਲੱਗ ਜਾਣ ਤੇ ਕੁੜੀਆਂ ਬਣਾਉਣ, ਤਾਂ ਫਿਰ ਕੀ ਰੱਬ ਹੀ ਵਾਲੀ ਹੈ।